Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਅੱਜ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਹੈ। ਤੁਹਾਨੂੰ ਸਾਰਿਆਂ ਨੂੰ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ, ਮੁਬਾਰਕਾਂ। ਪਹਿਲਾਂ ਗੱਲਬਾਤ ਇਹਦੇ ਬਾਰੇ ਕਰਾਂਗੇ। ਦੂਜਾ, ਕੈਨੇਡਾ ਦੀ ਅਮਰੀਕਾ ਦੇ ਉੱਤੇ ਜਿੱਤ ਹੋਈ ਆ, ਹਾਕੀ ਦਾ ਮੈਚ ਸੀ, ਬਹੁਤ ਦਿਲਚਸਪ ਸੀ ਔਰ ਬਹੁਤ ਇਹਦੀ ਚਰਚਾ ਹੋਈ। ਇੱਕ ਗੱਲਬਾਤ ਕਰਨੀ ਆ, ਇੱਕ ਮੰਦਭਾਗੀ ਖਬਰ, ਬਰਫ਼ ਹੇਠਾਂ ਦੱਬਣ ਨਾਲ ਤੇਰਾਂ ਸਾਲਾਂ ਬੱਚੀ ਦੀ ਮੌਤ ਹੋਈ ਆ ਤੇ ਵੱਖ-ਵੱਖ ਪਾਰਟੀਆਂ ਫੈਡਰਲ ਚੋਣਾਂ ਲਈ ਆਪਣੀ ਤਿਆਰੀ ਕਰ ਰਹੀਆਂ ਤੇ ਆਖਰ ਦੇ ਵਿੱਚ ਅਲਬਰਟਾ ਦੇ ਵਿੱਚ ਟੀਚਰਾਂ ਦੀ Strike ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜਿਹੜੀ ਅੰਤਰਰਾਸ਼ਟਰੀ ਮਾਂ ਬੋਲੀ ਦਿਨ, ਉਹਦੇ ਉੱਤੇ ਅੱਜ ਗੱਲਬਾਤ। ਜਿਹੜਾ ਇਹ ਅੰਤਰਰਾਸ਼ਟਰੀ ਮਾਂ ਬੋਲੀ ਦਿਨ ਆ, ਇਹ ਯੂਨੈਸਕੋ ਨੇ, ਜਿਹੜੀ United Nation Educational Scientific and Cultural Organization ਆ, ਉੱਨੀ ਸੌ ਨੜਿਨਵੇਂ ਦੇ ਵਿੱਚ ਸ਼ੁਰੂ ਕੀਤਾ ਸੀ। ਮਤਲਬ ਇਹਦਾ ਇਹੀ ਆ ਕਿ ਜਿਹੜਾ ਜਿਹੜੀ ਡਾਈਵਰਸਿਟੀ ਆ, ਜਿਹੜੀ ਵਿਭਿੰਨਤਾ ਆ, ਉਹਨੂੰ ਬਰਕਰਾਰ ਰੱਖਿਆ ਜਾ ਸਕੇ ਦੁਨੀਆ ਦੀ ਨੂੰ। ਜਿਹੜੀ ਜਿਹੜੀ ਇਹਦੀ ਕਲਚਰਲ ਆਇਡੈਂਟੀਟੀ ਆ, ਕੋਈ ਵੀ ਤੁਹਾਡਾ ਸੱਭਿਆਚਾਰ ਆ, ਉਹਦਾ ਉਹਨੂੰ ਸਮਝਣਾ, ਉਹਦੇ ਨਾਲ ਜੁੜਨਾ, ਉਹਦੇ ਲਈ ਭਾਸ਼ਾ ਬਹੁਤ ਜ਼ਰੂਰੀ ਆ। ਇੱਕੀ ਫਰਵਰੀ ਦਾ ਦਿਨ ਇਸ ਕਰਕੇ ਚੁਣਿਆ ਸੀ ਇਹਨਾਂ ਨੇ ਕਿ ਇਸ ਦਿਨ ਬੰਗਲਾਦੇਸ਼ ਦੇ ਵਿੱਚ ਉੱਨੀ ਸੌ ਬਵੰਜਾ ਦੇ ਵਿੱਚ ਭਾਸ਼ਾ ਦੇ ਲਈ ਉਹਨਾਂ ਨੇ ਜਿਹੜੀ ਫਾਈਟ ਕੀਤੀ ਸੀ, ਉਹਨਾਂ ਨੇ ਆਪਣੀ ਮਾਂ ਬੋਲੀ ਬੰਗਾਲੀ ਸੀ, ਉਹਨੂੰ ਕਰਨ ਦੇ ਲਈ ਯਤਨ ਕੀਤੇ ਸੀਗੇ ਤੇ ਪ੍ਰੋਟੈਸਟ ਹੋਏ ਸੀ ਉੱਥੇ। ਕਈ ਜਿਹੜੇ ਸਟੂਡੈਂਟ ਸੀਗੇ ਉਹ ਪੁਲਿਸ ਨੇ ਮਾਰਤੇ ਸੀ, ਜਿਹਦੇ ਨਾਲ ਫਿਰ ਉਹ ਇੱਕ ਵੱਡੀ ਮੂਵਮੈਂਟ ਬਣ ਗਈ ਬੰਗਲਾਦੇਸ਼ ਦੇ ਵਿੱਚ ਤੇ ਦੋ ਹਜ਼ਾਰ ਦੇ ਵਿੱਚ ਜਾ ਕੇ ਫਿਰ ਯੂ ਐਨ ਜਨਰਲ ਅਸੈਂਬਲੀ ਨੇ ਇਹਨੂੰ ਇੱਕੀ ਫਰਵਰੀ ਨੂੰ ਅੰਤਰਰਾਸ਼ਟਰੀ ਮਾਂ ਬੋਲੀ ਦਿਨ ਵਜੋਂ ਮਨਾਉਣਾ ਸ਼ੁਰੂ ਕਰ ਦਿੱਤਾ। ਸੋ ਇਹ ਪੂਰੀ ਦੁਨੀਆ ਦੇ ਵਿੱਚ, ਜਿੱਦਾਂ ਸਾਡੀ ਮਾਂ ਬੋਲੀ ਪੰਜਾਬੀ ਹੈ, ਅਸੀਂ ਪੰਜਾਬੀ ਦੀ ਗੱਲ ਕਰਦੇ ਹਾਂ, ਜਿਹਦੀ ਜਿਹੜੀ ਮਾਂ ਬੋਲੀ ਆ ਉਹ ਅੱਜ ਅੱਜ ਦੇ ਦਿਨ ਆਪਣੀ ਆਪਣੀ ਮਾਤ ਭਾਸ਼ਾ ਦੇ ਉੱਤੇ, ਮਾਂ ਬੋਲੀ ਦੇ ਉੱਤੇ ਜਿਹੜਾ ਮਾਣ ਮਹਿਸੂਸ ਕਰਦਾ ਜਾਂ ਉਹਦੀ ਗੱਲਬਾਤ ਕਰਦਾ ਆ। ਇਹੀ ਦੁਨੀਆ ਦੀ ਜਿਹੜੀ ਇੱਕ ਸੁੰਦਰਤਾ ਆ, ਜਿਹੜੀ ਭਾਸ਼ਾ ਨੂੰ ਬਚਾਉਣਾ ਬਹੁਤ ਜ਼ਰੂਰੀ ਆ ਇਸ ਵੇਲੇ ਵਿਭਿੰਨਤਾ ਨੂੰ ਕਾਇਮ ਰੱਖਣ ਦੇ ਲਈ। ਸੋ ਜਿਹੜਾ ਇਹਦਾ ਹਰ ਸਾਲ ਕੋਈ ਨਾ ਕੋਈ ਥੀਮ ਹੁੰਦਾ ਆ ਤੇ ਇਸ ਥੀਮ ਜਾਂ ਆਪਣੇ ਬੱਚਿਆਂ ਨੂੰ ਜਿਹੜੀ ਮਾਤ ਭਾਸ਼ਾ ਦੇ ਨਾਲ ਜੋੜਨਾ ਬਹੁਤ ਜ਼ਰੂਰੀ ਹੁੰਦਾ। ਮਸਲਾ ਬੜਾ ਇੱਕ ਤੇ ਦੇਖੋ ਇਹ ਆ ਕਿ ਪੰਜਾਬੀ ਦੀ ਗੱਲ ਕਰਾਂਗੇ ਆਪਾਂ, ਕਿਉਂਕਿ ਸਾਡੀ ਮਾਂ ਬੋਲੀ ਪੰਜਾਬੀ ਆ। ਇਹਦੇ ਇਹਦੀਆਂ ਕੁਝ ਖਾਸੀਅਤਾਂ ਨੇ, ਪੰਜਾਬੀ ਦੀ ਕੁਝ ਵਿਸ਼ੇਸ਼ਤਾਈਆਂ ਨੇ। ਇਹਨੂੰ ਦੋ ਜਿਹੜੀਆਂ ਲਿਪੀਆਂ ਨੇ ਉਹਦੇ 'ਚ ਲਿਖਿਆ ਜਾਂਦਾ, ਗੁਰਮੁਖੀ ਦੇ ਵਿੱਚ ਲਿਖਿਆ ਜਾਂਦਾ ਤੇ ਸ਼ਾਹਮੁਖੀ ਦੇ ਵਿੱਚ ਲਿਖਿਆ ਜਾਂਦਾ ਇਹਨੂੰ। ਸੋ ਉਹ ਜਦੋਂ ਅਸੀਂ ਇਹਨੂੰ ਦੇਖਦੇ ਹਾਂ ਤਾਂ ਉਹਨਾਂ ਵਿਸ਼ੇਸ਼ਤਾਵਾਂ ਬਾਰੇ ਸਾਨੂੰ ਪਤਾ ਹੋਣਾ ਚਾਹੀਦਾ ਵੀ ਬਹੁਤ ਇੱਕ ਮਤਲਬ ਵਿਗਿਆਨਕ ਤਰੀਕੇ ਦੀ ਜਿਹੜੀ ਇਹ ਭਾਸ਼ਾ, ਟੋਨਲ ਲੈਂਗੁਏਜ ਆ, ਜਾਂ ਜਿਹੜੀ ਲਿਪੀ ਆ, ਗੁਰਮੁਖੀ ਦੇ ਵਿੱਚ ਇਹਨੂੰ ਅਸੀਂ ਊੜਾ ਐੜਾ ਕਹਿੰਦੇ ਆ, ਉਹਦੇ ਵਿੱਚ ਲਿਖਦੇ ਆ। ਤੇ ਉਹ ਇੰਨਾ ਮਤਲਬ ਜਦੋਂ ਇੱਥੇ ਮਸਲਾ ਇਹ ਹੁੰਦਾ ਕਿ ਕਿਉਂਕਿ ਅਸੀਂ ਕੈਨੇਡਾ ਦੇ ਵਿੱਚ ਇਸ ਵੇਲੇ ਪ੍ਰੋਗਰਾਮ ਦੇਖ ਰਹੇ ਹਾਂ ਜਾਂ ਕਰ ਰਹੇ ਹਾਂ ਅਸੀਂ ਸਾਰੀ ਸਟੂਡੀਓ ਤੋਂ, ਅਗਲੀ ਪੀੜ੍ਹੀ ਇੱਕ ਸਵਾਲ ਕਰਦੀ, ਸਾਡੇ ਲਈ ਪੰਜਾਬੀ ਸਿੱਖਣੀ ਕਿਉਂ ਜ਼ਰੂਰੀ ਆ, ਵੀ ਕੀ ਇਹ ਪੰਜਾਬੀ ਤੋਂ ਬਿਨਾਂ ਸਰ ਸਕਦਾ? ਜੇ ਸਾਰੇ ਅੰਗਰੇਜ਼ੀ ਬੋਲਣ ਲੱਗ ਜਾਣ ਫਿਰ ਕੀ ਹੋਊਗਾ, ਕੀ ਫਰਕ ਪੈਂਦਾ? ਦੁਨੀਆ ਅੰਗਰੇਜ਼ੀ ਬੋਲਦੀ, ਅੰਤਰਰਾਸ਼ਟਰੀ ਭਾਸ਼ਾ ਆ ਤੇ ਸਿੱਖ ਲੈਣੀ ਚਾਹੀਦੀ ਆ। ਅਸਲ ਦੇ ਵਿੱਚ ਭਾਸ਼ਾ ਨੂੰ ਅੱਜ ਦੇ ਜਿਹੜੇ ਸਮੇਂ ਦੇ ਵਿੱਚ ਸਿਆਣੇ ਲੋਕ ਨੇ, ਵਿਦਵਾਨ ਨੇ, ਉਹ ਇਹ ਕਹਿੰਦੇ ਆ ਕਿ ਭਾਸ਼ਾ ਦਾ ਜਿਉਂਦੇ ਰਹਿਣਾ ਜ਼ਰੂਰੀ, ਭਾਸ਼ਾਵਾਂ ਮਰਦੀਆਂ ਨੇ। ਇੱਥੇ ਜਿਹੜੇ ਮੂਲ ਨਿਵਾਸੀ ਨੇ ਕੈਨੇਡਾ ਦੇ, ਉਹਨਾਂ ਦੀਆਂ ਕਿੰਨੀਆਂ ਭਾਸ਼ਾਵਾਂ ਸੀ, ਬਹੁਤੀਆਂ ਮੌਖਿਕ ਸੀ, ਜ਼ੁਬਾਨੀ ਸੀ, ਇੱਕ ਦੂਜੇ ਤੋਂ ਚਾਈ ਜਾਂਦੀਆਂ ਸੀ, ਉਹਨਾਂ ਦੇ ਬੰਦੇ ਹੀ ਖਤਮ ਹੋ ਗਏ। ਉਹ ਕਿੰਨੀਆਂ ਭਾਸ਼ਾਵਾਂ ਖਤਮ ਹੋ ਗਈਆਂ, ਹੌਲੀ ਹੌਲੀ ਕੁਛ ਬੰਦੇ ਬਚ ਗਏ, ਦੋ ਚਾਰ, ਉਹਨਾਂ ਨੇ ਫਿਰ ਇਹਨਾਂ ਨੂੰ ਸਾਂਭਣਾ ਸ਼ੁਰੂ ਕੀਤਾ, ਕਿਸੇ ਨਾ ਕਿਸੇ ਤਰ੍ਹਾਂ ਆਪਣੀ ਭਾਸ਼ਾ ਨੂੰ ਬਚਾਇਆ। ਹਜ਼ਾਰਾਂ ਭਾਸ਼ਾਵਾਂ ਮਰ ਗਈਆਂ ਦੁਨੀਆ ਦੇ ਵਿੱਚ। ਉਹ ਜਦੋਂ ਭਾਸ਼ਾ ਮਰਦੀ ਆ, ਉਹਦੇ ਨਾਲ ਬੜਾ ਕੁਛ ਚਲਿਆ ਜਾਂਦਾ। ਸਾਡੀ ਜੇ ਪੰਜਾਬੀ ਸੱਭਿਆਚਾਰ ਨੂੰ ਸਮਝਣਾ ਹੋਵੇ ਜਾਂ ਤਾਂ ਭਾਸ਼ਾ ਤੋਂ ਬਿਨਾਂ ਨਹੀਂ ਸਮਝਿਆ ਜਾ ਸਕਦਾ, ਟਰਾਂਸਲੇਸ਼ਨ ਨਾਲ ਵੀ ਨਹੀਂ ਸਮਝਿਆ ਜਾ ਸਕਦਾ। ਬ- ਬਹੁਤ ਸਾਰੇ ਲੋਕ ਕਹਿੰਦੇ ਵੀ ਇਹਨੂੰ ਟਰਾਂਸਲੇਸ਼ਨ ਕਰ ਲਓ, ਅਨੁਵਾਦ ਕਰਕੇ ਸਮਝਾ ਲਓ ਜਿਹੜੀ ਗੱਲ ਅੰਗਰੇਜ਼ੀ ਦੇ ਵਿੱਚ। ਅੰਗਰੇਜ਼ੀ ਵੀ ਬਹੁਤ ਮਹੱਤਵਪੂਰਨ ਆ, ਪਰ ਤੁਹਾਡੀ ਜਿਹੜੀ ਮਾਂ ਬੋਲੀ ਆ ਉਹ ਵੀ ਬਹੁਤ ਮਹੱਤਵਪੂਰਨ ਆ, ਉਹਨੂੰ ਵੀ ਸਮਝਣਾ ਸਿੱਖਣਾ। ਇਹਦਾ ਦਲੀਲ ਤੇ ਬੜੀ ਸਿੱਧੀ ਆ ਕਿ ਤੁਹਾਡੇ ਨਿਆਣਿਆਂ ਦੀ ਤੁਹਾਡੇ ਨਾਲ ਜਿਹੜੀ ਰਾਬਤਾ ਤੁਹਾਡਾ ਇਸ ਭਾਸ਼ਾ ਦੇ ਨਾਲ ਹੋਣਾ ਤੇ ਤੁਹਾਡਾ ਸੱਭਿਆਚਾਰ ਇਹਦੇ ਤੋਂ ਬਿਨਾਂ ਨਹੀਂ ਸਮਝਾਇਆ ਜਾ ਸਕਦਾ। ਜਿਹੜਾ ਵਿਰਸਾ ਆ ਤੁਹਾਡਾ ਪਿੱਛੇ, ਉਹ ਸਾਰਾ ਕੁਛ ਤੁਹਾਡੀ ਭਾਸ਼ਾ 'ਚ ਹੀ ਸਮਝਾਇਆ ਜਾ ਸਕਦਾ, ਕਿਉਂਕਿ ਭਾਸ਼ਾ ਦਾ ਇੱਕ ਸਵਾਦ ਹੁੰਦਾ, ਉਹਦਾ ਇੱਕ ਸਵਾਦ ਹੁੰਦਾ, ਉਹ ਸਵਾਦ ਮਾਰਿਆ ਜਾਂਦਾ। ਇਹ ਨਹੀਂ ਹੈ ਕਿ ਦੁਨੀਆ ਦੇ ਵਿੱਚ ਅੰਗਰੇਜ਼ੀ ਆ, ਜਿਵੇਂ ਇੱਥੇ ਅੰਗਰੇਜ਼ੀ ਆ, ਰੂਸ ਦੇ ਵਿੱਚ ਰਸ਼ੀਅਨ ਆ, ਉਹ ਉਹ ਆਪਣੀ ਭਾਸ਼ਾ ਹੀ ਬੋਲਦੇ, ਉੱਥੇ ਅੰਗਰੇਜ਼ੀ ਹੈ ਨਹੀਂ ਆ। ਜਰਮਨ ਦੇ ਵਿੱਚ, ਇਟਲੀ ਦੇ ਵਿੱਚ, ਜਾਪਾਨ ਦੇ ਵਿੱਚ, ਚੀਨ ਦੇ ਵਿੱਚ, ਹੋਰ ਲਾ ਲਓ ਕਿੰਨੇ ਦੇਸ਼ ਨੇ ਜਿਹੜੇ ਉਹ ਆਪਣੀਆਂ ਭਾਸ਼ਾਵਾਂ ਉਹਨਾਂ ਦੀਆਂ ਨੇ। ਫਰਾਂਸ ਦਾ ਕਿੱਡਾ ਵੱਡਾ ਰੌਲਾ ਆ ਕੁਬੈਕ ਦੇ ਵਿੱਚ, ਸਾਡੇ ਦੂਜੀ ਗੱਲ ਹੀ ਨਹੀਂ ਕਰਨ ਦਿੰਦੇ, ਉਹ ਕਹਿੰਦੇ ਸਾਨੂੰ ਫਰੈਂਚ 'ਚ ਹੀ ਰੱਖੋ। ਮਤਲਬ ਭਾਸ਼ਾਵਾਂ ਰਹਿਣੀਆਂ ਚਾਹੀਦੀਆਂ ਸਾਰੀਆਂ, ਇਹੀ ਦੁਨੀਆ ਦੀ ਬਿਊਟੀ ਆ। ਸਾਰੇ ਪਹਿਰਾਵਾ ਵੱਖਰਾ ਵੱਖਰਾ ਰਹਿਣਾ ਚਾਹੀਦਾ, ਸਾਰੇ ਇੱਕੋ ਜਿਹੇ ਕੱਪੜੇ ਪਾਉਣ ਲੱਗ ਜਾਣ, ਇਹੀ ਇੱਕੋ ਹੀ ਖਾਣਾ ਖਾਣ ਲੱਗ ਜਾਣ, ਤਾਂ ਉਹ ਫਿਰ ਹੁੰਦਾ ਕੀ ਆ, ਬਾਕੀ ਜਿਹੜੀ ਦੁਨੀਆ ਦੀ ਸੁੰਦਰਤਾ ਖਤਮ ਹੋ ਜਾਂਦੀ ਆ। ਇੱਥੇ ਭਾਸ਼ਾ ਇੱਕ ਇਸ ਇਸ ਕਿਸੇ ਚੀਜ਼ ਨੂੰ ਫੈਲਾਉਣ ਦੇ ਲਈ ਵੀ ਇੱਕ ਕੰਮ ਕਰਦੀ ਆ। ਜੇ ਅੰਗਰੇਜ਼ੀ ਆ ਤਾਂ ਉਹਦੇ ਨਾਲ ਜਿਹੜੇ ਅੰਗਰੇਜ਼ੀ ਖਾਣ ਪੀਣ, ਰਹਿਤਲ ਬਹਿਤਲ, ਉਹ ਸਾਰਾ ਕੁਛ ਉਹਦੇ ਨਾਲ ਫਿਰ ਚੱਲਦਾ। ਅਤੇ ਭਾਸ਼ਾ ਬਹੁਤ ਜ਼ਰੂਰੀ ਹੁੰਦੀ। ਔਰ ਸਾਡੇ ਕੋਲ ਇਹ ਮੌਕਾ ਆ ਇੱਥੇ ਜਦੋਂ ਅਸੀਂ ਕੈਨੇਡਾ ਦੇ ਵਿੱਚ ਬੈਠੇ ਹਾਂ ਕਿ ਤੁਸੀਂ ਪੰਜਾਬੀ ਦੇ ਨਾਲ ਆਪਣੇ ਬੱਚਿਆਂ ਨੂੰ ਜੋੜ ਸਕਦੇ ਆ, ਉਹਨਾਂ ਨੂੰ ਸਿਖਾ ਸਕਦੇ ਆ। ਇੱਥੇ ਜਿਹੜੀ ਕਿੰਨੇ ਸਕੂਲਾਂ ਦੇ ਵਿੱਚ ਆਪਣੇ ਆਲੇ ਦੁਆਲੇ, ਜੇਕਰ ਅਸੀਂ ਸਰੀ ਦੇ ਵਿੱਚ ਇੱਥੇ ਗੱਲ ਕਰਦੇ ਹਾਂ ਤਾਂ ਸਰੀ ਦੇ ਵਿੱਚ ਕਿੰਨੇ ਸਕੂਲ ਨੇ ਜਿੱਥੇ ਪੰਜਾਬੀ ਪੜ੍ਹਾਈ ਜਾਂਦੀ। ਪਲੀ ਵੱਲੋਂ ਆਹ ਪਰਸੋਂ ਨੂੰ ਤਾਜ ਕਨਵੈਨਸ਼ਨ ਸੈਂਟਰ ਦੇ ਵਿੱਚ ਪ੍ਰੋਗਰਾਮ ਹੋਣਾ ਆ, ਉੱਥੇ ਵੀ ਤੁਸੀਂ ਪਹੁੰਚੋ। ਔਰ ਕਿੰਨੇ ਜਿਹੜੇ ਇਹ ਯਤਨ ਕੀਤੇ ਜਾ ਰਹੇ ਆ। ਸਰੀ ਸਕੂਲ ਡਿਸਟ੍ਰਿਕਟ ਦੇ ਵਿੱਚ ਲਗਭਗ ਇੱਕ ਸੌ ਪੱਚੀ ਸਕੂਲ ਆ ਔਰ ਇਹਨਾਂ ਦੇ ਵਿੱਚੋਂ ਦਸਾਂ ਸਕੂਲਾਂ ਦੇ ਵਿੱਚ ਪੰਜਾਬੀ ਪੜ੍ਹਾਈ ਜਾਂਦੀ ਆ। ਸੋ ਸਕੂਲ ਡਿਸਟ੍ਰਿਕਟ ਦੇ ਵਿੱਚ ਜਿਹੜੇ ਅੱਠਵੀਂ ਦੇ ਵਿੱਚ ਤੇਰਾਂ ਚੌਦਾਂ ਸੌ ਇੱਥੇ ਕੈਨੇਡਾ ਦੇ ਬੱਚੇ ਨੇ, ਉਹ ਪੰਜਾਬੀ ਪੜ੍ਹਦੇ ਨੇ। ਸੋ ਇਹ ਅੰਕੜੇ ਪਹਿਲਾਂ ਜਿਹੜੇ ਬਦਲਦੇ ਰਹਿੰਦੇ ਆ ਥੋੜ੍ਹੇ ਥੋੜ੍ਹੇ। ਸੋ ਪੰਜਾਬੀ ਨੂੰ ਇੱਥੇ ਸ਼ੁਰੂ ਕਰਨਾ, ਇਹਦਾ ਇੱਕ ਉਹਦੇ ਵਜੋਂ ਲੈਣਾ ਤੇ ਉਹਦੀ ਖਾਸੀਅਤ ਹੋਣੀ। ਹਰ ਇੱਕ ਭਾਸ਼ਾ ਜਿਹੜੀ ਆ ਉਹਦੀਆਂ ਕੁਛ ਜਾਣੀ ਉਹਦੀ ਉਹਦੀ ਗੱਲ ਹੁੰਦੀ ਆ ਵੀ ਆਹ ਭਾਸ਼ਾ ਦੇ ਵਿੱਚ ਇਹਦੇ ਵਿੱਚ ਹੀ ਹੋ ਸਕਦਾ, ਉਹ ਕਿਸੇ ਵਿੱਚ ਨਹੀਂ ਹੋ ਸਕਦਾ। ਸੋ ਇਹ ਪੰਜਾਬੀ ਇੱਥੇ ਪੰਜਾਬੀ ਲੈਂਗੁਏਜ ਐਜੂਕੇਸ਼ਨ ਐਸੋਸੀਏਸ਼ਨ ਨੇ ਜਿਹੜੇ ਯਤਨ ਕੀਤੇ ਆ ਜਾਂ ਦੂਜੇ ਲੋਕਾਂ ਨੇ ਯਤਨ ਕੀਤੇ ਆ, ਕਿੰਨੇ ਗੁਰਦੁਆਰਾ ਸਾਹਿਬਾਨ ਨੇ ਜਿੱਥੇ ਪੰਜਾਬੀ ਪੜ੍ਹਾਈ ਜਾਂਦੀ ਆ, ਸਿਖਾਈ ਜਾਂਦੀ ਆ, ਇਹ ਤੁਹਾਡੀ ਕਿਉਂਕਿ ਤੁਹਾਡੀ ਭਾਸ਼ਾ ਪੰਜਾਬੀ ਆ, ਇਸ ਕਰਕੇ ਇਹਨੂੰ ਕਰਨਾ, ਇਹਨੂੰ ਸੁਣਨਾ, ਇਹਨੂੰ ਬੋਲਣਾ, ਇਹਨੂੰ ਲਿਖਣਾ, ਇਹਨੂੰ ਸਿਖਾਉਣਾ ਬਹੁਤ ਜ਼ਰੂਰੀ ਆ। ਔਰ ਜੇ ਤੁਸੀਂ ਆਪਣੀ ਭਾਸ਼ਾ ਦੇ ਚੰਗੇ ਵਕੀਲ ਤਾਂ ਹੀ ਬਣ ਸਕਦੇ ਜੇ ਤੁਸੀਂ ਵਕਾਲਤ ਕਰ ਸਕਦੇ ਹੋ, ਉਹਦੀ ਸਪੋਰਟ ਕਰ ਸਕਦੇ ਹੋ, ਜੇ ਤੁਹਾਨੂੰ ਉਹਦੇ ਬਾਰੇ ਪਤਾ ਆ। ਜੇ ਤੁਸੀਂ ਉਹਦੇ ਬਾਰੇ ਨਹੀਂ ਜਾਣਦੇ ਤਾਂ ਫਿਰ ਜਿਹੜਾ ਉਹਦੇ ਨਾਲ ਉਹ ਭਾਸ਼ਾ ਉਨੀ ਜ਼ਿਆਦਾ ਨਹੀਂ ਫੈਲਦੀ। ਸੋ ਹਰ ਇੱਕ ਭਾਸ਼ਾ ਜਿਹੜੀ ਹੈ ਇੱਥੇ ਰਹਿਣੀ ਚਾਹੀਦੀ ਆ, ਕਿਸੇ ਦੀ ਜਿਹੜੀ ਵੀ ਭਾਸ਼ਾ ਆ ਤਾਂ ਉਹਨੂੰ ਉਸ ਭਾਸ਼ਾ ਉਹਦੀ ਮਰਨੀ ਨਹੀਂ ਚਾਹੀਦੀ, ਉਹ ਰਹਿਣੀ ਚਾਹੀਦੀ ਹੈ। ਅਗਲੀ ਗੱਲਬਾਤ ਦੋਸਤੋ, ਅੱਜ ਜਿਹੜਾ ਕੱਲ੍ਹ ਮੈਚ ਸੀਗਾ ਇੱਕ, ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੈਨੇਡਾ ਕੱਲ੍ਹ ਤੁਸੀਂ ਦੇਖਿਆ ਸ਼ਾਮ ਨੂੰ ਇੱਧਰ ਪੈਸੀਫਿਕ ਟਾਈਮ ਪੰਜ ਕੁ ਵਜੇ ਦੇ ਹਿਸਾਬ ਨਾਲ ਜਦੋਂ ਸਾਰਾ ਹੀ ਰਸਤੇ ਸੁੰਨ ਪੈ ਗਈ ਸੀ ਤੇ ਜਿਹੜਾ ਮੈਚ ਦੇਖ ਰਹੇ ਸੀ ਸਾਰੇ, ਹਾਕੀ ਦਾ ਮੈਚ ਸੀਗਾ, ਕੈਨੇਡਾ ਤੇ ਅਮਰੀਕਾ ਦਾ ਮੈਚ ਸੀ ਤੇ ਤਿੰਨ ਦੋ ਦੇ ਫਰਕ ਨਾਲ ਇਹ ਜਿੱਤ ਗਿਆ ਕੈਨੇਡਾ। ਤੇ ਇਹ ਜਿੱਤ ਬਹੁਤ ਵੱਡੀ ਆ। ਜਿੱਤ ਇਸ ਕਰਕੇ ਵੀ ਵੱਡੀ ਆ ਕਿ ਪਿਛਲੇ ਸਮੇਂ ਦੇ ਵਿੱਚ ਕੈਨੇਡਾ ਅਮਰੀਕਾ ਦਾ ਰੌਲਾ ਬਹੁਤ ਪਿਆ ਵੀ ਉਹ ਕਹਿੰਦੇ ਤੁਸੀਂ ਸਾਡੀ ਇਕਵੰਜਵੀਂ ਸਟੇਟ ਬਣ ਜਾਓ, ਤੇ ਇਹਨਾਂ ਨੇ ਮਤਲਬ ਕੁਦਰਤੀ ਤੌਰ ਦੇ ਉੱਤੇ ਉਹ ਫਿਰ ਆਹ ਜਿਹੜੀ ਗੇਮ, ਹਾਲਾਂਕਿ ਖੇਡਾਂ ਤੇ ਲੋਕਾਂ ਨੂੰ ਜੋੜਦੀਆਂ ਆ, ਪਰ ਇਹਦੇ ਵਿੱਚ ਮੁਕਾਬਲਾ ਵੀ ਹੁੰਦਾ, ਕੰਪੀਟੀਸ਼ਨ ਵੀ ਹੁੰਦਾ। ਚਾਰ ਦੇਸ਼ ਸੀਗੇ ਇਸ ਹਾਕੀ ਚੈਂਪੀਅਨਸ਼ਿਪ ਦੇ ਵਿੱਚ, ਸੈਲੀਬ੍ਰੇਸ਼ਨ ਬਹੁਤ ਵੱਡੀ ਸੀ। ਕੈਨੇਡੀਅਨ ਪਲੇਅਰ, ਕੈਨੇਡਾ ਦੇ ਕੋਚ ਜਿਹੜੇ ਆ ਉਹ ਕਿੱਦਾਂ ਇਕੱਠੇ ਹੋ ਕੇ ਉਹਨਾਂ ਨੇ ਜਦੋਂ ਨੈਸ਼ਨਲ ਐਂਥਮ ਸੀਗਾ ਤੇ ਮੁੜ ਕੇ ਫੈਨ ਸਾਰੇ, ਬੋਸਟਨ ਦੇ ਵਿੱਚ ਇਹ ਖੇਡ ਹੋਈ ਸੀ। ਇਸ ਵੇਲੇ ਜਿਹੜੀ ਪੋਲੀਟੀਕਲ ਰਾਈਵਲਰੀ ਚੱਲ ਰਹੀ ਆ ਉਹਦੇ ਨਾਲ ਸਿਚੁਏਸ਼ਨ ਥੋੜ੍ਹੀ ਜਿਹੀ ਟੈਂਸ ਸੀਗੀ। ਕੈਨੇਡਾ ਤੇ ਅਮਰੀਕਾ ਦਾ ਮੈਚ ਜਿਹੜੀ ਜਦੋਂ ਕੈਨੇਡਾ ਨੂੰ ਇਕਵੰਜਵੀਂ ਸਟੇਟ ਬਣਾਉਣ ਦੀਆਂ ਗੱਲਾਂ ਬਾਤਾਂ ਚੱਲ ਰਹੀਆਂ ਹੁਣ, ਜਿਹੜੀ ਜਿਹੜਾ ਮੈਕਡੇਵਿਡ ਦਾ ਗੋਲ ਸੀ ਉਹਨੇ ਜਿਤਾਇਆ। ਆਈਸ ਹਾਕੀ ਜਿਹੜੀ ਆ ਉਹਦਾ ਇਹ ਟੂਰਨਾਮੈਂਟ ਸੀ, ਚਾਰ ਦੇਸ਼ ਸੀ, ਪਹਿਲੀ ਵਾਰੀ ਸੀ ਕਿ ਇਸ ਵੇਲੇ ਇਹ ਟੂਰਨਾਮੈਂਟ ਦੇ ਵਿੱਚ ਚਾਰ ਦੇਸ਼ਾਂ ਦੇ ਜਿਹੜੇ ਮੇਨ ਪਲੇਅਰ ਆ, ਬਹੁਤ ਵੱਡੀ ਖੇਡ ਆ ਇਹ ਜਿਹੜੀ ਹਾਕੀ ਆ, ਉਹ ਇਹਦੇ ਵਿੱਚ ਸ਼ਾਮਲ ਹੋਏ। ਓਵਰ ਟਾਈਮ ਦੇ ਵਿੱਚ ਮਿਚ ਮੈਰਨ ਨੇ ਪਾਸ ਕੀਤਾ ਪੱਕ ਤੇ ਮੈਕਡੇਵਿਡ ਨੇ ਜਿਹੜਾ ਵਿਨਿੰਗ ਗੋਲ ਆ ਉਹ ਸਕੋਰ ਕੀਤਾ। ਕੈਨੇਡਾ ਦੀ ਬਹੁਤ ਸਟਰੋਂਗ ਪਰਫਾਰਮੈਂਸ ਰਹੀ ਹੈ ਇਹਦੇ ਵਿੱਚ। ਕੈਨੇਡਾ ਨੇ ਬਹੁਤ ਮਤਲਬ ਜਦੋਂ ਇਹ ਦੋ ਇੱਕ ਦੇ ਨਾਲ ਪਿੱਛੇ ਵੀ ਸੀਗਾ ਤਾਂ ਉਸ ਵੇਲੇ ਜਿਹੜੇ ਆ ਇਹਨਾਂ ਨੇ ਗੋਲ ਕੀਤੇ ਆ। ਅਮਰੀਕਾ ਦੇ ਜਿਹੜੇ ਐਫਰਟ ਸੀਗੇ ਉਹ ਵੀ ਬਹੁਤ ਵੱਡੇ ਸੀਗੇ, ਖਾਸ ਕਰਕੇ ਉਹਨਾਂ ਦਾ ਜਿਹੜਾ ਗੋਲੀ ਸੀਗਾ ਜਿਸ ਕਿਸਮ ਦੀ ਉਹਨੇ ਬਾਈ ਉਹਨੇ ਕਹਿ ਲਓ ਕਿ ਗੋਲ ਬਚਾਏ ਉਹਨਾਂ ਦੇ ਗੋਲੀ ਨੇ, ਪਰ ਉਹ ਬਦਕਿਸਮਤੀ ਕਿ ਉਹ ਜਿੱਤ ਨਹੀਂ ਸਕੇ। ਖੇਡੇ ਉਹ ਵੀ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ। ਜਿਹੜੇ ਫਿਊਚਰ ਦੇ ਭਵਿੱਖ ਦੇ ਵਿੱਚ ਖੇਡਾਂ ਹੋਣੀਆਂ ਉਹਦੇ ਲਈ ਬਹੁਤ ਇਹ ਇੱਕ ਐਕਸਾਈਟਮੈਂਟ ਆ ਲੋਕਾਂ ਦੇ ਵਿੱਚ, ਜਾਂ ਇੱਦਾਂ ਕਹਿ ਲਓ ਇਹ ਹੁਣ ਜਿਹੜੀ ਖੇਡ ਸੀਗੀ ਇਹ, ਇਹਨੇ ਜਿਹੜੀ ਵੀਹ ਸੌ ਛੱਬੀ ਦੇ ਵਿੱਚ ਓਲੰਪਿਕਸ ਹੋਣੀ, ਵਿੰਟਰ ਓਲੰਪਿਕ, ਉਹਦੇ ਲਈ ਇੱਕ ਤਰੀਕੇ ਦੇ ਨਾਲ ਮਾਹੌਲ ਬਣਾ ਦਿੱਤਾ। ਬੋਸਟਨ ਦੇ ਵਿੱਚ ਟੀਡੀ ਗਾਰਡਨ ਭਰਿਆ ਪਿਆ ਸੀ ਔਰ ਮਤਲਬ ਯੂ ਐਸ ਏ ਦੇ ਰੌਲੇ ਦੇ ਨਾਲ ਉੱਥੇ ਜਿਸ ਤਰੀਕੇ ਨਾਲ ਉਹਨਾਂ ਨੇ ਬੂ ਕੀਤਾ ਕੈਨੇਡੀਅਨ ਐਂਥਮ ਨੂੰ, ਕਿਉਂਕਿ ਜਦੋਂ ਕੈਨੇਡਾ ਦਾ ਰਾਸ਼ਟਰੀ ਗੀਤ ਰੌਲਾ ਪਾਉਂਦੇ, ਉਹ ਕਹਿੰਦੇ ਵੀ ਉਲਟ ਉਲਟ ਹੁੰਦਾ, ਆਮ ਤੌਰ ਦੇ ਉੱਤੇ ਇੱਦਾਂ ਹੁੰਦਾ ਨਹੀਂ, ਪਰ ਪਿਛਲੇ ਸਮੇਂ ਦੇ ਵਿੱਚ ਇੱਕ ਨਵੀਂ ਗੱਲ ਚੱਲੀ ਆ ਤੇ ਉਹ ਵੀ ਹੋਇਆ। ਤੇ ਜਿਹੜੇ ਹਾਕੀ ਪਲੇਅਰ ਸੀਗੇ, ਫੈਨ ਸੀਗੇ, ਉਹਨਾਂ ਨੇ ਜੌਨੀ ਉਹਦੀ ਉਹਨੂੰ ਵੀ ਜੌਨੀ ਜਿਹੜਾ ਗਾਰਡੀਓ ਸੀਗਾ ਉਹਨੂੰ ਆਨਰ ਕੀਤਾ, ਅਮਰੀਕਾ ਦਾ ਸਾਬਕਾ ਇਹ ਹਾਕੀ ਪਲੇਅਰ ਸੀਗਾ, ਉਹਨੂੰ ਵੀ ਯਾਦ ਕੀਤਾ। ਸੋ ਬਹੁਤ ਵੱਡੀ ਇੱਕ ਸਪੋਰਟ ਕੱਲ੍ਹ ਦੇਖਣ ਨੂੰ ਮਿਲੀ ਆ। ਐਡੀ ਵਧੀਆ ਖੇਡ ਬਹੁਤ ਘੱਟ ਵਾਰੀ ਦੇਖਣ ਨੂੰ ਮਿਲਦੀ ਆ। ਇਹ ਹਾਕੀ ਦਾ ਟੂਰਨਾਮੈਂਟ ਸੀ, ਆਈਸ ਹਾਕੀ ਜਿਹਨੂੰ ਕਹਿੰਦੇ, ਆਪਣੇ ਇੱਥੇ ਹੀ ਹਾਕੀ ਹੁੰਦੀ ਆ। ਚਾਰ ਦੇਸ਼ ਇਹਦੇ ਵਿੱਚ ਸੀਗੇ। Face off the four nation face off international hockey competition, ਜਿਹਦੇ ਵਿੱਚ ਜਿਹੜੀਆਂ ਟੌਪ ਦੀਆਂ ਚਾਰ ਟੀਮਾਂ ਕੈਨੇਡਾ, ਅਮਰੀਕਾ, ਸਵੀਡਨ ਤੇ ਫਿਨਲੈਂਡ, ਇਹਨਾਂ ਨੇ ਇਹ ਟੂਰਨਾਮੈਂਟ ਖੇਡਿਆ। ਜਿਹੜੇ ਔਰ ਟੂਰਨਾਮੈਂਟ ਸੀਗਾ, ਖਾਸ ਗੱਲ ਇਹਦੇ ਵਿੱਚ ਸੀਗੀ ਕਿ ਇਹਨਾਂ ਦੇ ਐਨ ਐਚ ਐਲ ਦੇ ਪਲੇਅਰ, ਜਿਹੜੇ ਬੈਸਟ ਐਨ ਐਚ ਐਲ player ਸੀਗੇ, ਉਹ ਇਹਦੇ ਵਿੱਚ ਸ਼ਾਮਲ ਸੀਗੇ। ਸੋ ਓਲੰਪਿਕਸ ਦੇ ਲਈ ਇੱਕ ਤਰੀਕੇ ਦੇ ਨਾਲ ਇਹ ਵਾਰਮ ਅਪ ਵੀ ਕਿਹਾ ਜਾ ਸਕਦਾ ਹੈ। ਸੋ ਇਹ ਕੱਲ੍ਹ ਬਹੁਤ ਵੱਡੀ ਜਿੱਤ। ਫਿਰ ਕੈਨੇਡਾ ਦੇ ਪ੍ਰਧਾਨ ਮੰਤਰੀ ਦੇ ਜਿਹੜੇ ਖਾਸ ਤੌਰ ਦੇ ਉੱਤੇ ਉਹਨਾਂ ਦੀਆਂ ਬਿਆਨ ਸੀ, ਉਹਨਾਂ ਨੇ ਵੀ ਦੇਖਿਆ ਇਹ ਮੈਚ ਉਹਦੇ ਤੋਂ ਬਾਅਦ ਕਿ ਨਾ ਤੁਸੀਂ ਸਾਨੂੰ ਖੇਡ 'ਚ ਲੈ ਸਕਦੇ ਹੋ ਤੇ ਨਾ ਹੀ ਤੁਸੀਂ ਸਾਡੇ ਦੇਸ਼ ਨੂੰ ਲੈ ਸਕਦੇ ਹੋ। ਕਈ ਕਿਸਮ ਦਾ ਕੱਲ੍ਹ ਦਾ ਮਾਹੌਲ ਜਿਹੜਾ ਉਹ ਦੇਖਣ ਨੂੰ ਮਿਲਿਆ। ਅਗਲੀ ਗੱਲਬਾਤ ਦੋਸਤੋ, ਇੱਕ ਮੰਦਭਾਗੀ ਘਟਨਾ, ਜਿਹੜੀ ਸਨੋ ਟਨਲ ਦੇ ਵਿੱਚ ਥੱਲੇ ਇੱਕ ਲੜਕੀ ਦੀ ਦੱਬ ਕੇ ਮੌਤ ਹੋ ਗਈ ਆ। ਤੇਰਾਂ ਸਾਲਾਂ ਦੀ ਕੁੜੀ ਸੀਗੀ, ਸਨੋ ਕੋਲੈਪਸ ਕਰ ਗਈ। ਮੌਂਟਰੀਅਲ ਦੇ ਸਾਊਥ ਸ਼ੋਰ ਦੇ ਉੱਤੇ ਇਹ ਘਟਨਾ ਵਾਪਰੀ ਆ। ਸਨੋ ਟਨਲ ਕੀ ਹੁੰਦਾ ਤੁਹਾਨੂੰ ਪਤਾ, ਸਨੋ ਬਹੁਤ ਪਈ ਆ ਪਿਛਲੇ ਦਿਨਾਂ ਦੇ ਵਿੱਚ। ਬੱਚੇ ਜਿਹੜੇ ਨੇ ਸਨੋ ਦੇ ਵਿੱਚ ਖੇਡਦੇ, ਉਹਨੂੰ ਡਿੱਗ ਕਰਦੇ, ਪੱਟ ਲੈਂਦੇ ਆ ਉਹਨੂੰ ਇੱਦਾਂ ਪੱਟਦੇ ਪੱਟਦੇ ਥੱਲੇ ਤੇ ਉਹਦੇ ਵਿੱਚ ਇੱਕ ਸੁਰੰਗ ਬਣਾ ਲੈਂਦੇ ਆ, ਸਨੋ ਟਨਲ ਹੈ ਨਾ। ਉਹਦੇ ਵਿੱਚ ਫਿਰ ਉਹ ਫਨ ਕਰਦੇ ਆ ਜਾਂ ਖੇਡਦੇ ਆ, ਜਿੱਦਾਂ ਵੀ ਇਹ ਕਿ ਲੁਕ ਜਾਂਦੇ ਆ ਜਾਂ ਕੁਛ ਇੱਦਾਂ ਦਾ ਕਰਦੇ ਆ। ਇਹ ਬਹੁਤ ਡੇਂਜਰਸ ਹੁੰਦੀ, ਕਿ ਵੀ ਕੋਲੈਪਸ ਕਰ ਜਾਂਦੀ ਆ, ਕਿ ਬਰਫ਼ ਦੇ ਥੱਲੇ ਤੁਸੀਂ ਖਿੱਚ ਖਿੱਚ ਕੇ ਬਣਾ ਤਾਂ ਲਏ, ਪਰ ਅਲਟੀਮੇਟਲੀ ਹੈ ਤੇ ਬਰਫ਼ ਹੀ ਹੈ ਨਾ, ਕਿਸੇ ਵੇਲੇ ਵੀ ਖਿਸਕ ਸਕਦੀ ਆ। ਉਹੀ ਜਿਹੜਾ ਮੰਦਭਾਗੀ ਘਟਨਾ ਸੀ ਇੱਥੇ ਵਾਪਰੀ ਆ। ਤੇਰਾਂ ਸਾਲਾ ਬੱਚੀ ਸੀਗੀ, ਇਹ ਬਰਫ਼ ਦੇ ਥੱਲੇ ਦੱਬ ਗਈ, ਟਨਲ ਕੋਲੈਪਸ ਕਰ ਗਈ ਮੌਂਟਰੀਅਲ ਦੇ ਸਾਊਥ ਸ਼ੋਰ ਦੇ ਉੱਤੇ। ਹਸਪਤਾਲ ਦੇ ਵਿੱਚ ਲੈ ਕੇ ਗਏ ਉਹਨੂੰ, ਉੱਥੇ ਅਨਕੌਂਸ਼ੀਅਸ ਸੀਗੀ ਤੇ ਮੁੜ ਕੇ ਉਹਨੂੰ ਜਿਹੜਾ ਸੇਂਟ ਜਸਟਿਨ ਹਸਪੀਟਲ ਦੇ ਵਿੱਚ ਜਦੋਂ ਲੈ ਕੇ ਗਏ ਆ ਤਾਂ ਹਾਲਤ ਉਹਦੀ ਮਾੜੀ ਸੀਗੀ। ਪੁਲਿਸ ਨੇ ਕਨਫਰਮ ਕੀਤਾ ਕਿ ਉਹ ਜਿਹੜੀਆਂ ਇੰਜਰੀ ਸੀਗੀਆਂ ਉਹਦੇ ਤੋਂ ਉਹਦੀ ਮੌਤ ਹੋ ਗਈ। ਮੌਂਟਰੀਅਲ ਦੇ ਵਿੱਚ ਅਸੀਂ ਜਾਣਦੇ ਹਾਂ ਸਨੋਫਾਲ ਬਹੁਤ ਹੋਈ ਹੈ ਪਿਛਲੇ ਦਿਨਾਂ ਵਿੱਚ, ਸੱਤਰ ਸੈਂਟੀਮੀਟਰ ਤੱਕ ਸਨੋ ਪਈ ਆ ਚਾਰ ਦਿਨਾਂ ਦੇ ਵਿੱਚ, ਤੇ ਜਿਹਨੇ ਮਤਲਬ ਕਹਿ ਲਓ ਕਿ ਇੱਕ ਐਕਸੀਡੈਂਟ ਇਹ ਹੋ ਗਿਆ। ਮੇਅਰ ਨੇ ਉਹ 'ਤੇ ਦੁੱਖ ਦਾ ਪ੍ਰਗਟਾਵਾ ਕੀਤਾ ਉੱਥੇ, ਐਰਿਕ ਐਲਰਡ, ਉਹਨਾਂ ਨੇ ਬਹੁਤ ਡੀਪ ਸਿੰਪਥੀ ਪਰਿਵਾਰ ਦੇ ਨਾਲ ਦੱਸੀ ਆ। ਲੋਕਾਂ ਨੂੰ ਵਾਰਨਿੰਗ ਵੀ ਦਿੱਤੀ ਆ ਅਫੀਸ਼ੀਅਲਸ ਨੇ ਕਿ ਜਿਹੜੀ ਇਹ ਜਿਹੜੀਆਂ ਬਰਫ਼ ਦੇ ਵਿੱਚ, ਖਾਸ ਕਰ ਸਨੋ ਟਨਲ ਦੇ ਵਿੱਚ ਖੇਡਣਾ ਕਿੰਨਾ ਖਤਰਨਾਕ ਹੋ ਸਕਦਾ ਆ। ਸਨੋ ਟਨਲ ਇੱਕ ਸੀਰੀਅਸ ਰਿਸਕ ਹੁੰਦਾ ਆ, ਡੇਂਜਰਸ ਹੁੰਦੀ ਆ। ਬਹੁਤ ਵਾਰੀ ਜਿਹੜੇ ਹਸਪੀਟਲ ਦੇ ਐਕਸਪਰਟ ਨੇ, ਉਹਨਾਂ ਨੇ ਵੀ ਸਲਾਹ ਦਿੱਤੀ ਹੈ ਕਿ ਜਿਹੜੇ ਟਰਾਮਾ ਸਪੈਸ਼ਲਿਸਟ ਨੇ ਮੌਂਟਰੀਅਲ ਚਿਲਡਰਨ ਹਸਪੀਟਲ ਦੇ ਵਿੱਚ, ਕਿ ਇਹ ਜਿਹੜੀਆਂ ਸਨੋ ਟਨਲਸ ਆ ਜਾਂ ਜਿਹੜੇ ਫੋਰਟਸ ਆ ਇਹ ਬਣਾਏ ਜਾਂਦੇ ਵੱਡੇ ਵੱਡੇ, ਇਹਨਾਂ ਕੰਡੀਸ਼ਨਸ ਦੇ ਵਿੱਚ ਜੇ ਇਸ ਕਿਸਮ ਦੀਆਂ ਹੁਣ ਹਾਲਤਾਂ ਨਾ ਬਣਾਏ ਜਾਣ। ਜਿਹੜੀ ਕਾਫੀ ਡੈਂਸ ਸਨੋ ਆ ਪਿਛਲੇ ਦਿਨਾਂ ਦੇ ਵਿੱਚ ਉਹ ਪਈ ਆ ਤੇ ਜਿਹੜਾ ਇਕੱਲੇ ਖੇਡਣਾ ਕਾਫੀ ਜ਼ਿਆਦਾ ਰਿਸਕੀ ਹੋ ਸਕਦਾ ਆ। ਕੈਨੇਡਾ ਦੇ ਵਿੱਚ ਵੈਦਰ ਵਾਰਨਿੰਗਸ ਨੇ ਪਿਛਲੇ ਦਿਨਾਂ ਦੇ ਵਿੱਚ Ontario, Alberta, Quebec, B C, Nova Scotia, Manitoba, Saskatchewan, ਸਾਰਿਆਂ ਦੇ ਵਿੱਚ ਸੀਰੀਅਸ ਵਾਰਨਿੰਗਸ ਦਿੱਤੀਆਂ ਗਈਆਂ। ਠੰਡ ਬਹੁਤ ਪਈ ਆ ਪਿਛਲੇ ਦਿਨਾਂ ਦੇ ਵਿੱਚ। ਮੈਨੀਟੋਬਾ ਤੇ ਸਸਕੈਚੁਅਨ ਦੇ ਵਿੱਚ ਜਿਹੜੀ ਐਕਸਟਰੀਮ ਕੋਲਡ ਸੀਗੀ ਔਰ ਕਈ ਥਾਵਾਂ ਦੇ ਉੱਤੇ ਤੇ ਤੁਸੀਂ ਜਾਣਦੇ ਆ ਵੀ ਮਾਈਨਸ ਪੰਜਾਹ ਡਿਗਰੀ ਵੀ ਤਾਪਮਾਨ ਰਿਹਾ। ਅਲਬਰਟਾ ਦੇ ਵਿੱਚ ਇੰਨੀ ਜ਼ਿਆਦਾ ਠੰਡ ਪਈ ਹੈ, ਮਾਈਨਸ ਪੰਤਾਲੀ ਡਿਗਰੀ ਤੱਕ ਤਾਪਮਾਨ ਚਲੇ ਗਿਆ। ਅੰਟੈਰੀਓ ਦੇ ਵਿੱਚ ਸਨੋ ਪਈ ਹੈ, ਸੱਤਰ ਸੈਂਟੀਮੀਟਰ ਤੱਕ ਸਨੋ। ਟਰੈਵਲ ਕਿੰਨਾ ਡੇਂਜਰਸ ਹੋਇਆ ਪਿਛਲੇ ਦਿਨਾਂ ਦੇ ਵਿੱਚ। ਕੁਬੈਕ ਦੇ ਵਿੱਚ ਜਿਹੜੇ ਆ ਸਨੋ ਸਟਰੋਮ ਹਵਾਵਾਂ ਵਗੀਆਂ ਤੇਜ਼, ਉਹਨੇ ਵਿਜ਼ੀਬਿਲਟੀ ਘਟਾ ਦਿੱਤੀ ਆ। ਵੈਨਕੂਵਰ ਆਈਲੈਂਡ ਦੇ ਉੱਤੇ ਵੀ ਕਿਸ ਤਰ੍ਹਾਂ ਦੇ ਹਾਲਾਤ ਰਹੇ ਆ। ਸੋ ਇਹਦੇ ਵਿੱਚ ਥੋੜ੍ਹਾ ਜਿਹਾ ਖਾਸ ਖਿਆਲ ਰੱਖਿਆ ਜਾਵੇ ਤਾਂ ਕਿ ਬਚਾਅ ਹੋ ਸਕਦਾ। ਅਗਲੀ ਗੱਲ ਬਾਤ ਦੋਸਤੋ, ਲਿਬਰਲ ਲੀਡਰਸ਼ਿਪ ਰੇਸ ਤੁਹਾਨੂੰ ਪਤਾ ਕਿ ਹੁਣ ਹੋਣੀ ਹੈ ਤੇ ਇਹਦਾ ਫੈਸਲਾ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਜਾਣਾ ਹੈ। ਉਹਨਾਂ ਨੇ ਆਪਣਾ ਲੀਡਰ ਚੂਜ਼ ਕਰਨਾ ਹੈ ਤੇ ਉਸ ਤੋਂ ਬਾਅਦ ਫਿਰ ਮੰਨਿਆ ਜਾ ਰਿਹਾ ਵੀ ਕਿਸੇ ਵੇਲੇ ਵੀ ਵੋਟਾਂ ਪੈ ਸਕਦੀਆਂ ਆ। ਤੇ ਜਦੋਂ ਹੀ ਮੰਨਿਆ ਜਾਂਦਾ ਕਿ ਜੇ ਲੀਡਰ ਉਹਨਾਂ ਦੇ ਮਾਰਕ ਕਾਰਨੀ ਜਾਂ ਕੋਈ ਬਣਦੇ ਆ, ਉਹਨਾਂ ਨੇ ਨਾਲ ਇਲੈਕਸ਼ਨ ਕਾਲ ਕਰਨੀ ਆ। ਜਦੋਂ ਉਹਨਾਂ ਨੇ ਇਲੈਕਸ਼ਨ ਕਾਲ ਕਰਨੀ ਆ ਤੇ ਫਿਰ ਦੂਜੀਆਂ ਪਾਰਟੀਆਂ ਇਸ ਵੇਲੇ ਤਿਆਰ ਬੈਠੀਆਂ ਨੇ ਵੀ ਆਪਾਂ ਇਲੈਕਸ਼ਨ ਦੀ ਤਿਆਰੀ ਕਰਨੀ ਹੈ। ਕੰਜ਼ਰਵੇਟਿਵ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਦੋ ਸੌ ਤੋਂ ਜ਼ਿਆਦਾ ਕੈਂਡੀਡੇਟ ਇਲੈਕਸ਼ਨ ਦੇ ਲਈ ਤਿਆਰ ਨੇ, ਲਿਬਰਲ ਦੇ ਇੱਕ ਸੌ ਸੰਤਾਲੀ ਦੇ ਕਰੀਬ ਤੇ ਐਨਡੀਪੀ ਦੇ ਇੱਕ ਸੌ ਤਰਤਾਲੀ ਦੇ ਕਰੀਬ ਕੈਂਡੀਡੇਟ ਜਿਹੜੇ ਉਹਨਾਂ ਨੇ ਤਿਆਰ ਆ। ਕੰਜ਼ਰਵੇਟਿਵ ਸਪੋਰਟ ਆਪਾਂ ਜਾਣਦੇ ਹਾਂ ਕਿ ਹੈਗੀ ਬਹੁਤ ਆ, ਪਰ ਇਸ ਵੇਲੇ ਥੋੜ੍ਹੀ ਜਿਹੀ ਸਲਿੱਪ ਕੀਤੀ ਆ, ਉਹ ਪਿੱਛੇ ਨੂੰ ਗਈ ਆ। ਉਹਨਾਂ ਦੇ ਲੀਡਰ ਪੀਅਰ ਪੋਲੀਏਵ ਦੇ ਅੰਕੜੇ ਥੋੜ੍ਹੇ ਜਿਹੇ ਥੱਲੇ ਨੂੰ ਆਏ ਆ, ਪਰ ਹੁਣ ਇਹ ਆ ਕਿ ਨਵੇਂ ਕੈਂਡੀਡੇਟ ਕਿੰਨੇ ਕੁ ਹੋਰ ਅਟਰੈਕਟ ਕਰ ਸਕਦੇ ਆ। ਜਿਹੜੇ ਲਿਬਰਲ ਚੈਲੰਜਸ ਨੇ, ਕਈ ਜਿਹੜੇ ਲਿਬਰਲ ਮੈਂਬਰ ਪਾਰਲੀਮੈਂਟ ਨੇ ਉਹ ਰਨ ਨਹੀਂ ਕਰ ਰਹੇ ਇਸ ਵੇਲੇ। ਆਪਾਂ ਜਾਣਦੇ ਹਾਂ ਕਿੰਨੇ ਨਾਂ ਆ ਜਿਹੜੇ, ਉਹਨਾਂ ਦੇ ਲਈ ਥੋੜ੍ਹਾ ਜਿਹਾ ਔਖਾ ਹੋਇਆ ਵੀ ਜਿਹੜੀਆਂ ਸੀਟ ਜਿੱਤਣੀ ਤੇ ਉੱਥੇ ਜਿੱਤਣ ਵਾਲਾ ਪਹਿਲਾਂ ਬੰਦਾ ਖੜ੍ਹਾ ਕਰਨਾ। ਐਨਡੀਪੀ ਅਵੇਅਰ ਆ ਇਸ ਗੱਲ ਤੋਂ, ਉਹਨਾਂ ਨੂੰ ਵੀ ਚੰਗੀ ਭਲਾ ਪਤਾ ਆ ਕਿ ਸਾਰਾ ਕੁਛ ਹੋਣਾ, ਪਰ ਲਗਭਗ ਦੋ ਸੌ ਦੇ ਕਰੀਬ ਕੈਂਡੀਡੇਟ ਚਾਹੀਦਾ ਹਜੇ ਉਹਨਾਂ ਨੂੰ। ਸਾਰੇ ਖੜ੍ਹੇ ਕਰਦੇ ਆ ਜਾਂ ਕੀ ਕਰਦੇ ਆ। ਗ੍ਰਾਫ ਜਿਹੜਾ ਇਹਨਾਂ ਦਾ ਵੀ ਥੱਲੇ ਆਇਆ, ਗ੍ਰੀਨ ਪਾਰਟੀ ਇਸ ਵੇਲੇ ਮਤਲਬ ਉਹ ਕੈਂਡੀਡੇਟ ਸਿਲੈਕਟ ਕਰ ਰਹੀ ਆ, ਪਰ ਉਹ ਪੂਰੇ ਆਤਮ ਵਿਸ਼ਵਾਸ ਦੇ ਵਿੱਚ ਆ ਕਿ ਕੈਂਡੀਡੇਟਸ ਜਿਹੜੇ ਹਰ ਇੱਕ ਰਾਈਡਿੰਗ ਦੇ ਵਿੱਚ ਹੋਣਗੇ ਤੇ ਜਦੋਂ ਇਲੈਕਸ਼ਨ ਅਫੀਸ਼ੀਅਲੀ ਅਨਾਉਂਸ ਹੋ ਜਾਂਦੀ ਆ, ਵੈਟਿੰਗ ਜਿਹੜੀ ਆ ਕੈਂਡੀਡੇਟਸ ਦੀ ਬਹੁਤ ਕਰੂਸ਼ਲ ਕੰਮ ਆ ਪਾਰਟੀਆਂ ਦੇ ਲਈ ਕਿ ਕੈਂਡੀਡੇਟ ਦੀ ਬੈਕਗਰਾਉਂਡ ਨੂੰ ਚੰਗੀ ਤਰ੍ਹਾਂ ਚੈੱਕ ਕਰਨਾ ਵੀ ਕੋਈ ਉਸ ਬੰਦੇ ਨਾਲ ਗਲਤ ਗੱਲ ਤਾਂ ਨਹੀਂ ਜੁੜੀ, ਉਹਦੇ ਨਾਲ ਕੋਈ ਕਹਿ ਲਓ ਸਕੈਂਡਲ ਤਾਂ ਨਹੀਂ ਜੁੜਿਆ, ਜਿਹੜਾ ਜਿਹੜਾ ਉਹਦਾ ਕੋਈ ਸਟੇਟਮੈਂਟ ਜਾਂ ਉਹਦੀ ਕੈਂਡੀਡੇਟ ਇਹਨੂੰ। ਸੋ ਇਹ ਔਖਾ ਨਹੀਂ ਹੈ ਮਤਲਬ ਲੱਭਣਾ, ਪਰ ਇਸ ਵੇਲੇ ਇੱਕ ਜਿਹੜੀ ਦੌੜ ਆ, ਸਾਰੀਆਂ ਪਾਰਟੀਆਂ ਤਿਆਰੀ ਕਰਕੇ ਬੈਠੀਆਂ ਕਿ ਇਲੈਕਸ਼ਨ ਜਿਹੜੀ ਨੌ ਮਾਰਚ ਤੋਂ ਬਾਅਦ ਆਈ ਸਮਝੋ ਕਿਸੇ ਵੇਲੇ ਵੀ ਅਨਾਉਂਸ ਹੋ ਸਕਦੀ ਹੈ ਤੇ ਫਿਰ ਜਿੰਨਾ ਕੁ ਜਿਹੜਾ ਸੱਠ ਦਿਨ ਦਾ ਜਾਂ ਜਿੰਨਾ ਕੁ ਸਮਾਂ ਹੁੰਦਾ ਉਹਦੇ ਤੋਂ ਬਾਅਦ ਫਿਰ ਜਿਹੜੀ ਇਹਦੀ ਪ੍ਰੀਪੇਅਰਡਨੈਸ ਆ, ਪ੍ਰੈਪਰੇਸ਼ਨ ਆ ਇਹਦੀ ਪਹਿਲਾਂ, ਉਹ ਇਸ ਵੇਲੇ ਕੀਤੀ ਜਾ ਰਹੀ ਆ। ਸੋ ਮਤਲਬ ਅਨਐਕਸਪੈਕਟਡਲੀ ਇਲੈਕਸ਼ਨ ਕਾਲ ਕੀਤੀ ਜਾ ਸਕਦੀ ਆ, ਸਾਰੀਆਂ ਪਾਰਟੀਆਂ ਇਸ ਵੇਲੇ ਤਿਆਰੀ ਕਰਕੇ ਬੈਠੀਆਂ। ਅਗਲੀ ਗੱਲਬਾਤ ਦੋਸਤੋ, ਦੋ ਗਰੁੱਪ ਨੇ ਐਜੂਕੇਸ਼ਨ ਵਰਕਰਸ ਦੇ ਅਲਬਰਟਾ ਦੇ ਵਿੱਚ, ਇਹਨਾਂ ਨੇ Strike ਅਨਾਉਂਸ ਕਰ ਦਿੱਤੀ ਆ, ਬਹੱਤਰ ਘੰਟੇ ਦਾ ਨੋਟਿਸ ਦਿੱਤਾ, ਜਿਹਦਾ ਮਤਲਬ ਇਹ ਆ ਕਿ ਸੋਮਵਾਰ ਤੋਂ ਹੜਤਾਲ ਹੋ ਸਕਦੀ ਆ। ਗਰੁੱਪ ਦੇ ਵਿੱਚ ਪੰਜ ਸੌ ਸੱਤਰ ਸਪੋਰਟ ਸਟਾਫ ਜਿਹੜੇ ਨੇ ਉਹ ਬਲੈਕ ਗੋਲਡ ਸਕੂਲ ਡਿਵੀਜ਼ਨ ਤੋਂ ਨੇ, ਤਿੰਨ ਸੌ ਸਪੋਰਟ ਸਟਾਫ ਜਿਹੜਾ ਆ ਉਹ ਫੁੱਟ ਹਿੱਲ ਸਕੂਲ ਡਿਵੀਜ਼ਨ ਤੋਂ ਆ। ਹੁਣ ਇਹਦੇ ਵਿੱਚ ਦੂਜੇ ਵਰਕਰ ਵੀ ਜੁਆਇਨ ਹੋ ਸਕਦੇ ਆ। ਅੱਠ ਸੌ ਦੇ ਕਰੀਬ ਜਿਹੜੇ ਸਪੋਰਟ ਵਰਕਰ ਨੇ ਉਹ ਕੈਲਗਰੀ ਬੋਰਡ ਆਫ ਐਜੂਕੇਸ਼ਨ ਦੇ, ਸਾਢੇ ਤਿੰਨ ਸੌ ਦੇ ਕਰੀਬ ਕੈਲਗਰੀ ਕੈਥੋਲਿਕ ਸਕੂਲ ਡਿਵੀਜ਼ਨ ਦੇ, ਉਹ ਵੀ ਹੁਣ ਪਲਾਨ ਕਰ ਰਹੇ ਆ ਕਿ ਅਸੀਂ ਵੀ ਹੜਤਾਲ ਤੇ ਜਾਵਾਂਗੇ ਤੇ ਇਹਨਾਂ ਦੇ ਨਾਲ ਸ਼ਾਮਲ ਹੋਣਗੇ। ਇਹ ਤੋਂ ਪਹਿਲਾਂ ਅਸੀਂ ਜਾਣਦੇ ਹਾਂ ਕਿ ਚਾਰ ਹਜ਼ਾਰ ਵਰਕਰ ਐਡਮਿੰਟਨ ਦੇ ਵਿੱਚ, ਫੋਰਟ ਮੈਕਮਰੀ ਦੇ ਵਿੱਚ ਜਿਹੜੇ ਹੈਗੇ ਆ ਤੇ ਚਾਰ ਸੌ ਦੇ ਕਰੀਬ ਵਰਕਰ ਪਾਰਕਲੈਂਡ ਸਕੂਲ ਡਿਵੀਜ਼ਨ ਦੇ ਵਿੱਚ, ਜਿਨ੍ਹਾਂ ਨੇ ਵਰਕ ਟੂ ਰੂਲ ਸਟਾਰਟ ਕੀਤਾ ਆ। ਰੀਜ਼ਨ ਕੀ ਹੈ Strike ਦਾ? ਜਿਹੜੀਆਂ ਉਹ ਇਹ ਅਸਲ ਦੇ ਵਿੱਚ ਕੁਦਰਤੀ ਤੌਰ ਤੇ Strike ਦੀ ਬਹੁਤ ਵਾਰੀ ਰੌਲਾ ਪੈਸਾ ਧੇਲਾ ਹੀ ਹੁੰਦਾ, ਇੱਥੇ ਵੀ ਹਾਇਰ ਵੇਜਸ ਦਾ ਰੌਲਾ ਆ। ਬਹੁਤ ਸਾਰੇ ਜਿਹੜੇ ਸਪੋਰਟ ਵਰਕਰ ਨੇ ਅਲਬਰਟਾ ਦੇ ਵਿੱਚ ਉਹ ਸਾਲ ਦਾ ਚੌਂਤੀ ਕੁ ਹਜ਼ਾਰ ਡਾਲਰ ਕਮਾਉਂਦੇ ਆ। ਯੂਨੀਅਨ ਦੇ ਪ੍ਰੈਜ਼ੀਡੈਂਟ ਜਿਹੜੀ ਰੋਰੀ ਗਿੱਲ ਨੇ, ਉਹਨਾਂ ਨੇ ਕਿਹਾ ਕਿ ਜਿਹੜੇ ਇਹ ਵਰਕਰ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਮਤਲਬ ਉਹ ਹੈਗਾ ਕਿ ਕੋਈ ਸਿਗਨੀਫੀਕੈਂਟ ਪੇ ਇਨਕਰੀਜ਼ ਹੈ ਨਹੀਂਗਾ, ਸਪੈਸ਼ਲੀ ਜਦੋਂ ਇਸ ਵੇਲੇ ਮਹਿੰਗਾਈ ਜ਼ਿਆਦਾ ਆ ਤਾਂ ਉਹਦੇ ਵਿੱਚ ਉਹ ਨਹੀਂ ਕੀਤਾ ਜਾ ਰਿਹਾ। ਸੋ ਵਰਕਰਸ ਜਿਹੜੇ ਨੇ ਕੁਛ ਸਟਰਗਲ ਕਰ ਰਹੇ ਨੇ ਫਾਈਨੈਂਸ਼ੀਅਲੀ ਤੇ ਉਹਨਾਂ ਨੂੰ ਫਿਰ ਕਈ ਨੌਕਰੀਆਂ ਕਰਨੀਆਂ ਪੈਂਦੀਆਂ। ਹੁਣ ਜਿਹੜੀ ਹੈਗੀ ਆ ਕਿਹਾ ਗਿਆ ਕਿ ਅਲਬਰਟਾ ਦੀ ਜਿਹੜੀ lowest education funding per person Canada ਦੇ ਵਿੱਚ ਉਹ ਅਲਬਰਟਾ ਦੇ, ਮਤਲਬ ਪੈਸੇ ਧੇਲੇ ਉਹਦੇ ਤੇ ਨਹੀਂ ਲਾ ਰਹੇ, ਉਹ ਪੜ੍ਹਾਈ ਲਿਖਾਈ ਦੇ ਉੱਤੇ ਨਹੀਂ ਲਾ ਰਹੇ। ਸਰਕਾਰ ਨੂੰ ਜਿਹੜਾ ਉਹਨਾਂ ਦੀ ਮੈਂਡੇਟ ਲਿਮਿਟ ਆ ਕਿ ਜਿਹੜਾ ਸਕੂਲ ਆ ਉਹ ਕਿੰਨਾ ਪੇ ਕਰ ਸਕਦਾ ਆਪਣੇ ਵਰਕਰਸ ਨੂੰ। ਸੋ ਹੁਣ ਇਹ ਯੂਨੀਅਨ ਜਿਹੜੀ ਹੈ Strike ਦੇ ਉੱਤੇ ਜਾ ਰਹੀ ਹੈ। ਦੋਸਤੋ, ਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ, ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।